ਬਿਹਾਰ ਵਾਲੀਆਂ ਵੋਟਾਂ ਬਾਰੇ ਦੱਸ ਦਿਓ ਕਿ ਉੱਥੇ ਬਿਹਾਰ ਦੇ ਵਿੱਚ ਕਿਹੜਾ ਖਿਲਾਰ ਪਿਆ ਹੋਇਆ ਹੈ, ਕੀ ਚੱਲ ਰਿਹਾ ਉੱਥੇ?
ਦੇਖੋ, ਬਿਹਾਰ ਦਾ ਜਿਹੜਾ ਇਲੈਕਸ਼ਨ ਆ ਉਹਦੇ ਵਿੱਚ ਪਹਿਲਾ ਰਾਊਂਡ ਖਤਮ ਹੋ ਗਿਆ, ਦੂਜਾ ਰਾਊਂਡ ਕੱਲ੍ਹ ਆ, ਨਤੀਜਾ ਸਾਹਮਣੇ ਤੇਰੇ ਤੇ ਨਤੀਜਾ ਸਾਹਮਣੇ ਤੇਰੇ ਚੌਦਾਂ ਨੂੰ ਆ ਜਾਣਾ ਆ।
ਹੂੰ। <laughs> ਜੀ। ਹੂੰ।
ਪਰ ਉੱਥੇ ਮੈਨੂੰ ਇਉਂ ਲੱਗਦਾ ਕਿ ਦੇਖੋ, ਨਿਤੀਸ਼ ਬਾਰੇ ਜੋ ਫੈਸਲਾ ਭਾਰਤੀ ਜਨਤਾ ਪਾਰਟੀ ਵਾਲਿਆਂ ਕੀਤਾ ਉਹ ਇਹਨਾਂ ਵਾਸਤੇ ਬੜਾ ਉੱਥੇ ਘਾਟੇਵੰਦਾ ਸਾਬਤ ਹੋਇਆ ਕਿ ਡਿਕਲੇਅਰ ਨਹੀਂ ਕੀਤਾ।
ਹੂੰ।
ਫਿਰ ਜੇ ਤੁਸੀਂ ਵੇਖੋਗੇ ਤਾਂ ਉੱਥੇ ਦਾ ਇਹ ਹਾਲ ਸੀ ਕਿ ਡਿਪਟੀ ਸੀਐਮ ਨੂੰ ਜਿਸ ਤਰ੍ਹਾਂ ਭਜਾਇਆ ਗਿਆ, ਉਹ ਸਾਰਾ ਕੁਝ ਆਪਾਂ ਕਵਰ ਕੀਤਾ ਕਿ ਰੁਝਾਨ ਇਹਨਾਂ ਵਾਸਤੇ ਘੱਟੋ ਘੱਟ ਭਾਰਤੀ ਜਨਤਾ ਪਾਰਟੀ ਵਾਸਤੇ ਉਹ ਮਾੜੇ ਲੱਗਦੇ ਰਹੇ, ਸੰਕੇਤ ਮਾੜੇ ਲੱਗਦੇ।
ਕਵਰ ਕੀਤਾ, ਗੱਲ ਹੋਈ ਸੀ। ਹੂੰ।
ਹਾਂ, ਖੇਤਰੀ, ਮੈਂ ਅੱਗੇ ਤੁਹਾਨੂੰ ਕਿਹਾ ਕਿ ਇਹ ਇਲੈਕਸ਼ਨ ਜਿਹੜਾ ਡਿਪੈਂਡ ਕਰਦਾ ਖੇਤਰੀ ਦਲਾਂ ਤੇ।
ਜੀ।
ਖੇਤਰੀ ਦਲ ਕਿਹੜੇ ਹੋ ਗਏ? ਨਿਤਿਸ਼ ਦਾ ਤੇ ਲਾਲੂ ਦਾ। ਜਿਹੜਾ ਬਿਹਤਰ ਕਰ ਗਿਆ ਤੇ ਜਿਹਦੇ ਅਗਾਂਹ ਸਾਥੀ ਬਿਹਤਰ ਕਰ ਗਿਆ, ਕਿਉਂਕਿ ਦੋਨਾਂ ਕੋਲ ਹੀ ਬਹੁਤ ਵੱਡਾ ਅਲਾਇੰਸ ਹੈ, ਲਾਲੂ ਹੋਰਾਂ ਕੋਲ ਵੀ ਵੱਡਾ ਅਲਾਇੰਸ ਹੈ ਜਿਹਨੂੰ ਆਪਾਂ ਕਹਿੰਦੇ ਮਹਾਗਠਜੋੜ ਆ, ਤੇ ਦੂਜੇ ਪਾਸੇ ਐਨਡੀਏ ਜਿਹਦਾ ਮਤਲਬ ਕਿ ਕਹਿ ਲਓ ਕਿ ਉਹ ਅਲਾਇੰਸ ਵੀ ਨਾਲ ਉਹਨੂੰ ਸਪੋਰਟ ਕਰਕੇ ਸਰਕਾਰ ਬਣਾ ਸਕਦਾ ਹੈ ਜੀ, ਸਮਝਦੇ ਹੋ ਨਾ?
ਹੂੰ। ਜੀ ਜੀ। ਹੂੰ। ਹੂੰ। ਬਿਲਕੁਲ।
ਕਿਉਂਕਿ ਹੁਣ ਪੀਕੇ ਵਾਲਾ ਅੱਗੇ ਸੀਗਾ ਫੈਕਟਰ, ਠੀਕ ਹੈ ਪੀਕੇ ਇੱਕ ਫੈਕਟਰ ਸੀ, ਪਰ ਪ੍ਰਸ਼ਾਂਤ ਕਿਸ਼ੋਰ ਜਿੰਨੀ ਤੇਜ਼ੀ ਨਾਲ ਚੜਿਆ ਉਨੀ ਮਤਲਬ ਕਿ ਪਾਣੀ ਦਾ ਬੁਲਬੁਲਾ ਹੀ ਸਾਬਤ ਹੋਇਆ। ਕੀ ਮਨਿਆਦਾਂ ਤੇਰੀਆਂ ਪਾਣੀ ਦੇ ਆ ਬੁਲਬੁਲਿਆ।
ਹੂੰ।
ਤਾਂ ਮਤਲਬ ਕਿ ਹੁਣ ਤੇ ਸਿੱਧਮ ਸਿੱਧਾ ਕੰਮ ਆ ਕਿ ਜੇ ਮੰਨ ਲਓ ਵੈਸੇ ਤੇਜਸਵੀ ਦੀ ਚੜ੍ਹਤ ਲੱਗਦੀ ਹੈ ਐਤਕੀ, ਤੇ ਜੇ ਉਹ ਮੰਨ ਲਓ ਲੀਡ ਕਰ ਜਾਂਦਾ ਤੇ ਨਾਲ ਜਿਹੜੇ ਉਹਦੇ ਅਲਾਇੰਸ ਦੇ ਪਾਰਟਨਰ ਆ ਉਹ ਅੱਛਾ, ਕਿਉਂਕਿ ਹੁਣ ਕੱਲਾ ਉਹ ਆਪਦੇ ਦਮ ਤੇ ਸਰਕਾਰ ਨਹੀਂ ਬਣਾ ਸਕਦਾ ਨਾ, ਨਾ ਨਿਤੀਸ਼ ਬਣਾ ਸਕਦਾ।
ਜੀ ਬਿਲਕੁਲ। ਹੂੰ।
ਜੇ ਨਿਤੀਸ਼ ਹੋਰਾਂ ਨੇ ਰਿਪੀਟ ਹੋਣਾ ਹੈ ਤਾਂ ਉਹ ਇਹ ਉਮੀਦ ਕਰ ਕਰਨ ਕਿ ਭਾਰਤੀ ਜਨਤਾ ਪਾਰਟੀ ਵੀ ਵਧੀਆ ਕਰੂਗੀ, ਦੂਜੇ ਵੀ ਵਧੀਆ ਕਰਨਗੇ, ਤਾਂ ਕਿ ਜਿਹੜੀਆਂ ਬਚੀਆਂ ਸੀਟਾਂ ਨੇ ਉਹ ਗਿਣਤੀ ਪੂਰੀ ਕੀਤੀ ਜਾਵੇ।
ਹੂੰ।
ਇਸ ਕਰਕੇ ਇੰਟਰਸਟਿੰਗ ਹੈ।
ਜੀ।
ਬਾਕੀ ਮੈਨੂੰ ਲੱਗਦਾ ਕਿ ਜੇ ਭਾਰਤੀ ਜਨਤਾ ਪਾਰਟੀ ਤੋਂ ਜਿੱਤਿਆ ਨਾ ਗਿਆ ਬਿਹਾਰ, ਕੰਮ ਵਿੱਚ ਵਿਚਾਲੇ ਫਸ ਗਿਆ ਤਾਂ ਔਖਾ ਹੋ ਜਾਊ।
ਹੂੰ।
ਨਰਿੰਦਰ ਮੋਦੀ ਵਾਸਤੇ ਇਮਤਿਹਾਨ ਸ਼ੁਰੂ ਹੋ ਸਕਦੇ ਨੇ।
ਜੀ, ਕਿਉਂਕਿ ਬਿਹਾਰ ਤੇ ਜ਼ੋਰ ਵੀ ਬਹੁਤ ਲੱਗਿਆ ਤੇ ਬਹੁਤ ਪਹਿਲਾਂ ਤੋਂ ਸ਼ੁਰੂ ਹੋਇਆ ਸੀ ਇਹ ਲੱਗਣਾ ਹੈ।
ਬਿਹਾਰ ਦਾ ਇਦਾਂ ਨਾ, ਬਿਹਾਰ ਦਾ ਅਸਰ ਪੈਂਦਾ ਸਿੱਧਾ ਯੂਪੀ ਤੇ, ਸੁਖਮ ਸਾਹਿਬ ਤਕਰੀਬਨ ਤਕਰੀਬਨ।
ਹੂੰ।
ਹਾਂ ਠੀਕ ਹੈ, ਥੋੜਾ ਜਿਹਾ ਸੋਸ਼ਲ ਇੰਜੀਨੀਅਰਿੰਗ ਦੇ ਲਿਹਾਜ਼ ਨਾਲ ਦੇਖੋਗੇ ਤਾਂ ਬਿਹਾਰ ਹੋਰ ਵੀ ਗੁੰਝਲਦਾਰ ਹੋ ਜਾਂਦਾ ਹੈ, ਜਾਤ ਆਧਾਰਿਤ ਜੋ ਆਪਾਂ ਸਮੀਕਰਨ ਗਿਣਦੇ ਹਾਂ, ਪਰ ਯੂਪੀ ਉਹਦੇ ਤੋਂ ਕੋਈ ਜ਼ਿਆਦਾ ਮਤਲਬ ਕਿ ਭਿੰਨ ਨਹੀਂ ਹੈ, ਵੱਖ ਨਹੀਂ ਹੈ।
ਹੂੰ।
ਉਹਦਾ ਅਸਰ ਹਮੇਸ਼ਾ ਇੱਧਰ ਪੈ ਜਾਂਦਾ ਤੇ ਜੋ ਯੂਪੀ 'ਚ ਪੈਂਦਾ ਤੇ ਫਿਰ ਉਹ ਤੁਹਾਨੂੰ ਪਤਾ ਦਿੱਲੀ 'ਚ ਪੈਂਦਾ ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਹੋਰੀ ਹੁਣ ਤਾਂ ਕਹਿੰਦੇ ਆ ਕਿ ਪਹਿਲਾ ਫੇਜ਼ ਜਿਵੇਂ ਖਤਮ ਹੋਇਆ, ਨਰਿੰਦਰ ਮੋਦੀ ਹੋਰਾਂ ਨੇ ਕਮਾਨ ਖੁਦ ਸੰਭਾਲੀ ਹੈ ਕਿ ਪਾਸੇ ਹੋ ਜਾਓ ਹੁਣ ਸਟੀਅਰਿੰਗ ਤੇ ਮੈਨੂੰ ਬਹਿਣ ਦਿਓ।
ਹੂੰ। ਜੀ। ਹੂੰ।
ਮਤਲਬ ਕਿ ਉਹ ਖੁਦ ਮੀਟਿੰਗਾਂ ਕਰ ਰਹੇ ਨੇ, ਖੁਦ ਫੈਸਲੇ ਲੈ ਰਹੇ ਨੇ।
ਤੇ ਤੁਸੀਂ ਇੱਕ ਇੰਟਰਸਟਿੰਗ ਘਟਨਾ ਹੋਰ ਦੇਖੋ ਨਾ ਕਿ ਸ਼ਾਇਦ ਚੰਦਰ ਬਾਬੂ ਨਾਇਡੂ ਦਾ ਮੁੰਡਾ ਵੀ ਗਿਆ ਨਿਤੀਸ਼ ਨੂੰ ਮਿਲਣ, ਤੇ ਫਿਰ ਉਸਨੇ ਅਲਾਈਅੰਸ ਬਾਰੇ ਕਿਹਾ ਕਿ ਸਭ ਓਕੇ ਹੈ ਜੀ, ਫੁੱਲ ਰਿਪੋਰਟਾਂ ਓਕੇ ਨੇ ਤੇਰੇ ਯਾਰ ਦੀਆਂ। ਤਾਂ ਮਤਲਬ ਕਿ ਇਹ ਚੀਜ਼ਾਂ ਦਰਸਾਉਂਦੀਆਂ ਨੇ ਕਿ ਬਹੁਤ ਕੁਝ ਚੱਲ ਰਿਹਾ ਹੈ।
ਹੂੰ
ਨਰਿੰਦਰ ਮੋਦੀ ਜੀ ਵੀ ਇਹ ਚਾਹੁੰਦੇ ਆ ਕਿ ਬਿਹਾਰ ਜਿੱਤੀਏ, ਕਿਉਂਕਿ ਬਿਹਾਰ ਦੀ ਹਾਰ ਦਾ ਮਤਲਬ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਤੇ ਖਲਾਰਾ ਪੈ ਸਕਦਾ, ਦੂਜਾ ਇਹ ਆ ਕਿ ਉਹਦਾ ਅਸਰ ਯੂਪੀ ਤੇ ਯੂਪੀ ਦਾ ਅਸਰ ਦਿੱਲੀ ਦੀ ਸੱਤਾ ਤੇ ਜਾਂਦਾ ਹੀ ਜਾਂਦਾ ਜੀ।
ਹੂੰ ਦਿੱਲੀ ਤੇ ਬਿਲਕੁਲ ਜੀ, ਬਿਲਕੁਲ।